ਆਹ ਵੇਖੋ, ਬਾਜ਼ਾਰ ਦੇ ਵਿੱਚ ਇਹੋ ਸੂਟ ਤੁਹਾਨੂੰ ਮਿਲਣਾ ਪੰਜ ਛੇ ਸੌ ਦਾ ਇੱਕ, ਆਪਾਂ ਤੁਹਾਨੂੰ ਦੋ ਸੂਟ ਦੇ ਦੇਣੇ ਆ ਸੱਤ ਸੌ ਰੁਪਏ ਦੇ।
ਦੋ ਸੂਟ ਸੱਤ ਸੌ ਰੁਪਏ ਚ।
ਬਿਲਕੁਲ ਸਰ, ਦੋ ਸੂਟ ਸੱਤ ਸੌ ਦੇ।
ਬਾਈ ਜੀ, ਬਾਈ ਜੀ, ਮਤਲਬ ਸਾਢੇ ਤਿੰਨ ਸੌ ਦਾ ਸੂਟ।
ਹਾਂਜੀ ਹਾਂਜੀ ਭਾਜੀ।
ਜਿਹੜੇ ਬਾਜ਼ਾਰ ਤੁਸੀਂ ਪੰਜ ਪੰਜ ਸੌ ਦਾ ਇੱਕ ਸੂਟ ਲੈਂਦੇ ਹੋ, ਇੱਥੇ ਸੱਤ ਸੌ ਦੇ ਦੋ ਕਰਤੇ। ਕਟਰਾਈ ਦੇ ਸੂਟ ਆ, ਦੁਪੱਟਾ ਨਾਲ ਆ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਇੱਕ ਸੂਟ।
ਭਾਜੀ, ਆਹ ਬਾਜ਼ਾਰ ਦੇ ਵਿੱਚ ਪੰਜ ਛੇ ਸੌ ਦਾ ਇੱਕ ਸੂਟ ਮਿਲਦਾ, ਆਪਾਂ ਤੁਹਾਨੂੰ ਇਹ ਦੋ ਸੂਟ ਦੇ ਦੇਣੇ ਅੱਠ ਸੌ ਰੁਪਏ ਦੇ।
ਭਾਜੀ ਕਰੀ ਕੀ ਜਾਂਦੇ ਹੋ, ਮਤਲਬ ਚਾਰ ਸੌ ਰੁਪਏ ਦਾ ਸੂਟ ਇਹ।
ਬਿਲਕੁਲ ਸਰ।
ਕਹਿੰਦੇ ਜੇ ਤੁਸੀਂ ਇੱਕ ਸੂਟ ਲੈਣਾ ਤਾਂ ਪੰਜ ਛੇ ਸੌ ਹੀ ਦੇਣਾ, ਪਰ ਜੇ ਦੋ ਸੂਟ ਲੈਣੇ ਆ ਤਾਂ ਦੋ ਸੂਟ ਤੁਹਾਨੂੰ ਅੱਠ ਸੌ ਦੇ ਮਿਲਣੇ ਆ। ਚਾਰ ਸੌ ਰੁਪਏ ਦਾ ਸੂਟ ਰਹਿ ਗਿਆ।
ਦੇ ਵਿੱਚ ਇਹੋ ਸੂਟ ਤੁਹਾਨੂੰ ਮਿਲਣਾ ਛੇ ਸੱਤ ਸੌ ਦਾ ਇੱਕ, ਆਪਾਂ ਤੁਹਾਨੂੰ ਦੇ ਦੇਣੇ ਨੌ ਸੌ ਦੇ ਦੋ ਸੂਟ।
ਭਾਜੀ ਕਰੀ ਕੀ ਜਾਂਦੇ ਹੋ ਤੁਸੀਂ? ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਸੱਤ ਸੱਤ ਸੌ ਅੱਠ ਸੌ ਦਾ ਇੱਕ ਸੂਟ ਲੈਂਦੇ ਹੋ, ਇੱਥੇ ਆ ਜਾਓ, ਨੌ ਸੌ ਦੇ ਦੋ ਸੂਟ ਲੈ ਜਾਓ।
ਗਰਮ ਸੂਟਾਂ ਦੇ ਵਿੱਚ ਵੀ ਆਪਾਂ ਸਪੈਸ਼ਲ ਆਫਰ ਲੈ ਕੇ ਆਏ ਆ ਭਾਜੀ। ਇਹ ਤੁਹਾਨੂੰ ਬਾਜ਼ਾਰ ਜਾਨੀ ਸੱਤ ਅੱਠ ਸੌ ਦਾ ਇੱਕ ਮਿਲਣਾ ਵਾ, ਆਪਾਂ ਤੁਹਾਨੂੰ ਦੇ ਦੇਣੇ ਨੌ ਸੌ ਦੇ ਦੋ ਸੂਟ। ਹਲੋ ਸਰ, ਆ ਵੀ ਇੱਕ ਆਈਟਮ ਵੇਖੋ, ਕਢਾਈ ਹੋਈ ਸੂਟ ਤੇ ਦੁਪੱਟਾ।
ਸੱਤ ਸੌ ਦਾ ਅੱਠ ਸੌ ਦਾ ਇੱਕ ਸੂਟ।
ਬਾਜ਼ਾਰ ਦੇ ਵਿੱਚ ਛੇ ਸੱਤ ਸੌ ਦਾ ਸੂਟ ਆ, ਆਪਾਂ ਤੁਹਾਨੂੰ ਲੈਸ ਕਰਕੇ ਦੇ ਦੇਣਾ ਵਾ, ਯਾਨੀ ਕਿ ਹਜ਼ਾਰ ਦੇ ਦੋ।
ਭਾਜੀ ਪੰਜ ਸੌ ਰੁਪਏ ਦਾ ਇੱਕ ਸੂਟ ਕਰਤਾ।
ਬਿਲਕੁਲ ਸਰ।
ਆਹ ਚੈੱਕ ਕਰ ਲਓ ਜੀ ਵੱਡੇ ਧਮਾਕੇ, ਸੱਤ ਸੱਤ ਸੌ ਰੁਪਏ ਦਾ ਸੂਟ ਆ ਬਾਜ਼ਾਰ 'ਚ, ਸੱਤ ਸੱਤ ਸੌ ਰੁਪਏ ਦਾ। ਇੱਥੇ ਆ ਜਾਓ, ਹਜ਼ਾਰ ਦੇ ਦੋ ਕਰਤੇ, ਹਜ਼ਾਰ ਦੇ ਦੋ।
ਟਿੱਕਾਂ ਵਾਲਾ ਪੀਸ ਜੇ ਭਾਜੀ, ਬਾਜ਼ਾਰ ਤੁਹਾਨੂੰ ਸੱਤ ਅੱਠ ਸੌ ਦਾ ਸੂਟ ਮਿਲਣਾ ਵਾ, ਆਪਾਂ ਤੁਹਾਨੂੰ ਭਾਜੀ ਪੰਦਰਾਂ ਸੌ ਦੇ ਦੇ ਦੇਣੇ ਤਿੰਨ ਸੂਟ।
ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, Vakhra Style Jandiala Guru ਆ ਜਾਓ, ਅੱਠ ਅੱਠ ਸੌ ਇੱਕ ਇੱਕ ਹਜ਼ਾਰ ਰੁਪਏ ਦਾ ਇੱਕ ਸੂਟ ਬਾਜ਼ਾਰ 'ਚ, ਇੱਥੇ ਪੰਦਰਾਂ ਸੌ ਦੇ ਤਿੰਨ।
ਲੋ ਭਾਜੀ, ਇੱਕ ਵੱਖਰੀ ਆਈਟਮ ਲੈ ਕੇ ਆਏ ਆ ਦਾਜਵਰੀ ਦੇ ਕਸਟਮਰ ਵਾਸਤੇ, ਹਜ਼ਾਰ ਰੁਪਏ ਦਾ ਇੱਕ ਸੂਟ, ਜੇ ਦੋ ਲੋਗੇ ਤੇ ਤੇਰਾਂ ਸੌ ਦੇ ਦੋ ਮਿਲਣਗੇ।
ਭਾਜੀ ਸਾਢੇ ਛੇ ਸੌ ਰੁਪਏ ਦਾ ਸੂਟ ਰਹਿ ਜਾਣਾ।
ਬਿਲਕੁਲ ਬਿਲਕੁਲ ਭਾਜੀ, ਭਾਰੀ ਡਿਸਕਾਊਂਟ ਦਿੱਤਾ ਵਾ।
ਆਹ ਤੁਸੀਂ ਚੈੱਕ ਕਰ ਲਓ ਜੀ, ਫਰੰਟ ਚੈੱਕ ਕਰ ਲਓ, ਫਰੰਟ ਵੀ ਬਣਿਆ ਹੋਇਆ, ਬੈਕ ਚੈੱਕ ਕਰ ਲਓ, ਬੈਕ ਵੀ ਬਣੀ ਹੋਈ ਆ। ਬਾਜ਼ਾਰ ਦੇ ਵਿੱਚ ਬਾਰਾਂ ਬਾਰਾਂ ਸੌ ਰੁਪਏ ਦਾ ਇੱਕ, ਇੱਥੇ ਦਿੰਨੇ ਆ ਹਜ਼ਾਰ ਦਾ ਇੱਕ, ਪਰ ਜੇ ਤੁਸੀਂ ਦੋ ਸੂਟ ਲੈਂਦੇ ਆ ਤੇਰਾਂ ਸੌ ਦੇ ਦੋ।
ਲੋ ਭਾਜੀ, ਬੁਲਬੁਲ ਦਾ ਬੱਚਾ ਆ ਗਿਆ ਜੇ, ਬਾਜ਼ਾਰ ਦੇ ਵਿੱਚ ਹਜ਼ਾਰ ਦਾ ਇੱਕ, ਆਪਣੇ ਕੋਲ ਤੁਹਾਨੂੰ ਮਿਲ ਜਾਣੇ ਚੌਦਾਂ ਸੌ ਦੇ ਦੋ ਸੂਟ ਦੁਪੱਟਾ।
ਭਾਜੀ ਪ੍ਰਿੰਟ ਦੇ ਸੂਟ ਕੁੜੀਆਂ ਲੈਣਾ ਚਾਹੇ ਬਜ਼ੁਰਗ ਲੈਣ, ਸੱਤ ਸੌ ਰੁਪਏ ਦਾ ਸੂਟ ਰਹਿਣਾ ਇਹ।
ਬਿਲਕੁਲ ਭਾਜੀ, ਸੱਤ ਸੌ ਦਾ ਹੀ ਦਵਾਂਗੇ ਜੇ ਸੱਤ ਸੌ ਦਾ ਕਹਿਣ ਦੇ ਆ, ਚੌਦਾਂ ਸੌ ਦੇ ਦੋ ਮਿਲਣੇ ਜੇ। ਲਓ ਸਰ, ਸੋਨਾ ਚਾਂਦੀ ਕੱਪੜਾ ਆ ਗਿਆ ਜੇ, ਸੋਨਾ ਚਾਂਦੀ ਬਾਜ਼ਾਰ ਦੇ ਵਿੱਚ ਕਿਸੇ ਕੋ ਕੱਪੜਾ ਹੀ ਨਹੀਂ ਹੈਗਾ। ਬਹੁਤ ਵਧੀਆ ਵਰਕ ਸਲਵਾਰ ਦੇ ਨਾਲ, ਵਰਕ ਗਲਾ ਵਿਦ ਘੇਰਾ ਵੀ ਟੌਪ ਦਾ, ਦੁਪੱਟਾ ਟੌਪ ਦਾ ਨਾਲ।
ਘੇਰਾ ਵੀ ਟੌਪ ਦਾ।
ਰੇਟ ਇਹਦਾ ਹੈਗਾ ਜੇ ਬਾਜ਼ਾਰ ਦੇ ਵਿੱਚ ਬਾਰਾਂ ਸੌ ਦਾ ਇੱਕ, ਆਪਣੇ ਕੋਲ ਤੁਹਾਨੂੰ ਪੈਣਾ ਸੋਲਾਂ ਸੌ ਦੇ ਦੋ ਸੂਟ। ਉਹ ਸਰ, ਬੁਟੀਕ ਵਰਕ ਆ ਗਿਆ ਜੇ ਸੂਟ, ਬੁਟੀਕ ਵਰਕ ਸਾਰਾ ਵਧੀਆ ਦੁਪੱਟੇ ਨਾਲ, ਫੁੱਲ ਪਿਓਰ ਦੁਪੱਟਾ ਨਾਲ ਆ ਗਿਆ ਜੇ। ਇਹ ਤੁਹਾਨੂੰ ਪੈ ਜਾਣਾ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਦਾ ਇੱਕ, ਆਪਣੇ ਕੋਲ ਤੁਹਾਨੂੰ ਪੈ ਜਾਣੇ ਦੋ ਦੋ ਹਜ਼ਾਰ ਦੇ।
ਯਾਰ ਤੁਹਾਨੂੰ ਮਿਲੂਗਾ ਇਹਦੇ ਨਾਲ ਦਾ ਸੂਟ ਪੱਚੀ ਸੌ ਦਾ ਇੱਕ, ਆਪਾਂ ਤੁਹਾਨੂੰ ਪੱਚੀ ਸੌ ਦੇ ਦੋ ਦੇ ਦੇਣੇ ਆ ਭਾਜੀ, ਦੋ।
ਸੋ ਚੈੱਕ ਕਰ ਲਓ ਜੀ, ਜਿਹੜਾ ਕਹਿੰਦੇ ਬਾਜ਼ਾਰ ਦੇ ਵਿੱਚ ਤੁਹਾਨੂੰ ਪੱਚੀ ਸੌ ਰੁਪਏ ਦਾ ਇੱਕ ਸੂਟ ਮਿਲਦਾ, ਇੱਥੇ ਪੱਚੀ ਸੌ ਦੇ ਦੋ ਕਰਤੇ, ਮਤਲਬ ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਕਰਤਾ। ਆਹ ਦੇਖੋ, ਇਦਾਂ ਦੇ ਹੈਵੀ ਵਿਆਹਾਂ ਸ਼ਾਦੀਆਂ ਦੇਣ ਲੈਣ ਕਰਨਾ ਵੱਡੇ ਫਾਇਦੇ ਕਰਤੇ ਆ। ਦੋ ਦੋ ਹਜ਼ਾਰ ਵਾਲਾ ਸੂਟ ਬਾਜ਼ਾਰ ਜਿਹੜਾ ਇੱਕ, ਬਾਈ ਸੌ ਦੇ ਦੋ ਦਵਾਂਗੇ ਤੁਹਾਨੂੰ, ਬਾਈ ਸੌ ਦੇ ਦੋ।
ਟੀਚਰਾਂ ਵਾਲਾ ਸੂਟ ਆ ਗਿਆ ਜੇ, ਟੀਚਰਾਂ ਵਾਲਾ ਸੂਟ ਬਾਜ਼ਾਰ ਦੇ ਵਿੱਚ ਇਹੋ ਤੁਹਾਨੂੰ ਮਿਲਣਾ ਸੋਲਾਂ ਸੌ ਦਾ, ਸਤਾਰਾਂ ਸੌ ਦਾ ਇੱਕ ਸੂਟ, ਆਪਾਂ ਤੁਹਾਨੂੰ ਦੇ ਦੇਣੇ ਪੱਚੀ ਸੌ ਦੇ ਦੋ ਸੂਟ, ਪੱਚੀ ਸੌ ਦੇ ਦੋ।
ਨਾ ਕਹਿੰਦੇ ਸਤਾਰਾਂ ਸੌ, ਨਾ ਅਠਾਰਾਂ ਸੌ, ਨਾ ਦੋ ਹਜ਼ਾਰ, ਪੱਚੀ ਸੌ ਦੇ ਦੋ ਸੂਟ ਦੇਣੇ ਆ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਲੈਣੀ ਫੋਨ ਕਰ ਸਕਦੇ ਆ।